ਅੱਜ ਪਟਿਆਲਾ ਵਿੱਚ ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਪ੍ਰਧਾਨ ਆਕਾਸ਼ ਬਾਕਸਰ ਤੇ ਸੀਨੀਅਰ ਐਡਵੋਕੇਟ ਸਤੀਸ਼ ਕਰਕਰਾ ਦੀ ਅਗਵਾਈ ਹੇਠ ਕਾਨੂੰਨੀ ਸਲਾਹ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਐਡਵੋਕੇਟ ਸਤੀਸ਼ ਕਰਕਰਾ ਦੇ ਨਾਲ ਮਯੂਰ ਕਰਕਰਾ, ਜਸਵੀਰ ਸਿੰਘ ਦਿੱਤੂਪੁਰ, ਹਿਮਾਂਸ਼ੀ ਕੰਡਾ, ਹੈਰੀ ਵਰਮਾ, ਹਰਪ੍ਰੀਤ ਕੌਰ ਮੌਜੂਦ ਰਹੇ। ਇਸ ਮੌਕੇ ਐਡਵੋਕੇਟ ਸਤੀਸ਼ ਕਰਕਰਾ ਨੇ ਆਏ ਹੋਏ ਲੋਕਾਂ ਨੂੰ ਕਾਨੂੰਨੀ ਸਮੱਸਿਆ ਬਾਰੇ ਜਾਣੂ ਕਰਵਾਇਆ। ਇਸ ਕਾਨੂੰਨੀ ਮਾਮਲਿਆਂ ਦੇ ਵਿੱਚ ਫੌਜਦਾਰੀ ਮਾਮਲੇ, ਦੀਵਾਨੀ ਮਾਮਲੇ, ਵਿਆਹ ਸੰਬੰਧੀ ਮਾਮਲੇ, ਜਾਇਦਾਦ ਨਾਲ ਸੰਬੰਧਿਤ ਮਾਮਲੇ ਤੇ ਹੋਰ ਕਾਨੂੰਨੀ ਸਲਾਹ ਬਾਰੇ ਜਾਣੂ ਕਰਵਾਇਆ।
ਅਸੀਂ ਲੀਗਲ ਕੈਂਪ ਰੱਖਿਆ ਕਿ ਲੀਗਲ ਐਡਵਾਈਸ ਜਿਹੜੀ ਹੈ ਉਹ ਪ੍ਰੋਵਾਈਡ ਕਰਨ ਵਾਸਤੇ ਆਮ ਜਨਤਾ ਨੂੰ। ਸਾਡਾ ਪਰਪਸ ਇਹ ਹੈ ਕਿ ਜਿਹਦਾ ਵੀ ਕੋਈ ਐਸਾ ਕੇਸ ਹੈ ਜਿਹਨੂੰ ਆਪਣੇ ਆਪ ਨੂੰ ਸਮਝ ਵੀ ਨਹੀਂ ਆਉਂਦੀ, ਜਾਂ ਕੋਰਟਾਂ ਦੇ ਵਿੱਚ ਉਹਨਾਂ ਦੇ ਕੇਸ ਚੱਲ ਰਹੇ ਹੈ, ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਕੇਸ ਕਰਨਾ ਚਾਹੁੰਦੇ ਹੈ, ਜਾਂ ਉਹਨਾਂ ਤੇ ਕਿਸੇ ਨੇ ਕੇਸ ਕੀਤਾ ਹੈ, ਤਾਂ ਉਸ ਸੰਬੰਧ ਦੇ ਵਿੱਚ ਸਾਨੂੰ ਆਪਦੀ ਜਾਣਕਾਰੀ ਦੇ ਕੇ ਸਾਡੇ ਕੋਲੋਂ ਹਰ ਤਰ੍ਹਾਂ ਦੀ ਸਲਾਹ ਲੈ ਸਕਦੇ ਆ ਉਹ, ਕਿ ਉਹਨਾਂ ਦਾ ਨਿਪਟਾਰਾ, ਉਹਨਾਂ ਦੇ ਕੇਸ ਦਾ ਨਿਪਟਾਰਾ ਜਾਂ ਉਹਨਾਂ ਦੇ ਹੱਕ 'ਚ ਕੇਸ ਕਿਵੇਂ ਦਿੱਤਾ ਜਾ ਸਕਦਾ ਹੈ। ਜਾਂ ਇਸ ਤੋਂ ਇਲਾਵਾ ਅਸੀਂ ਜਿੰਨਾ ਵੀ ਪਹਿਲਾਂ ਵੀ ਅਸੀਂ ਕੈਂਪ ਲਾਉਂਦੇ ਰਹੇ ਹਾਂ, ਤਾਂ ਸਾਡਾ ਪਰਪਸ ਇਹੀ ਹੈ ਕਿ ਲੋਕਾਂ ਨੂੰ ਅਵੇਅਰ ਕਰਾਇਆ ਜਾਵੇ ਕਿ ਉਹਨਾਂ ਦੇ ਕਾਨੂੰਨੀ ਹੱਕ ਕੀ ਹੈ, ਉਹਨਾਂ ਦੀ ਕਾਨੂੰਨੀ ਡਿਊਟੀਆਂ ਕੀ ਹੈ, ਕਿਉਂਕਿ ਆਪਾਂ ਹੱਕ ਤਾਂ ਸਾਰੇ ਸਮਝ ਲੈਂਦੇ, ਡਿਊਟੀਆਂ ਘੱਟ ਸਮਝਦੇ ਹਾਂ। ਤਾਂ ਇਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਜੋ ਸਿਲਸਿਲਾ ਚੱਲ ਰਿਹਾ ਹੈ, ਕੋਰਟਾਂ ਦੇ ਵਿੱਚ ਕੇਸਾਂ ਦੀ ਤਾਦਾਦ ਇੰਨੀ ਹੋ ਗਈ, ਨੰਬਰਿੰਗ ਇੰਨੀ ਹੋ ਗਈ ਕਿ ਉਹ ਕੇਸ ਨਿਬੜਨ ਦੇ ਵਿੱਚ ਤਿੰਨ ਚਾਰ ਸਾਲ ਮੇਰੇ ਖਿਆਲ ਆਮ ਹੀ ਲੱਗ ਜਾਂਦੇ ਹੈ। ਉਹਦੇ ਵਿੱਚ ਨਾ ਤਾਂ ਐਡਵੋਕੇਟਸ ਦਾ ਕੋਈ ਕਸੂਰ ਹੈ, ਨਾ ਕਿਸੇ ਜੱਜ ਸਾਹਿਬਾਨ ਦਾ ਕਸੂਰ ਹੈ। ਤਾਂ ਇਹਦੇ ਵਿੱਚ ਤਾਂ ਪ੍ਰੋਸੈਸ ਹੈ ਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ, ਉਹ ਥੋੜ੍ਹਾ ਜਿਹਾ ਕੈਸਾ ਲੈਂਥੀ ਹੈ ਨਾ, ਜਿਵੇਂ ਗਵਾਹੀਆਂ ਆਉਣੀਆਂ, ਅੱਜ ਕੋਈ ਨਹੀਂ ਆਇਆ ਤਾਂ ਗਵਾਹੀ ਵਾਸਤੇ ਡੇਟ ਪੈ ਗਈ, ਅੱਜ ਕੋਈ ਵਿਰੋਧੀ ਧਿਰ ਦੀ ਗਵਾਹੀ ਨਹੀਂ ਆਈ, ਉਹਦੀ ਡੇਟ ਪੈ ਗਈ। ਇਸ ਤਰ੍ਹਾਂ ਕਰਕੇ ਜਿਹੜਾ ਹੈ ਕੇਸ ਜਿਹੜਾ ਹੈ ਉਹ ਲੈਂਥੀ ਹੋ ਜਾਂਦਾ, ਜਦ ਕਿ ਲੋਕਾਂ ਦੇ ਵਿੱਚ ਇਹ ਚਰਚਾ ਹੋ ਰਹੀ ਹੈ, ਉਹ ਕਹਿੰਦੇ ਜੀ ਤਰੀਕ ਤੇ ਤਰੀਕ ਮਿਲ ਜਾਂਦੀ ਹੈ, ਲੇਕਿਨ ਇਹਦੇ ਵਿੱਚ ਨਾ ਕਿਸੇ ਦਾ ਕੋਈ ਕਸੂਰ ਨਹੀਂ ਹੈ। ਸਾਡਾ ਪ੍ਰੋਸੈਸ, ਸਾਡਾ ਲਾ, ਸਾਡੇ ਕਾਨੂੰਨੀ ਜਿਹੜੀ ਦਾਅ ਪੇਚ ਹੈ, ਉਹ ਇਸ ਤਰ੍ਹਾਂ ਦੇ ਹੈ ਕਿ ਸਾਡੇ ਬੜਾ ਲੈਂਥੀ ਹੋ ਜਾਂਦਾ ਕੰਮ। ਅਸੀਂ ਉਹਨਾਂ ਨੂੰ ਇਹ ਚਾਹੁੰਦੇ ਹਾਂ ਕਿ ਸ਼ਾਰਟ ਕਰਕੇ ਸ਼ਾਰਟ ਵੇ ਦੇ ਵਿੱਚ ਉਹਨਾਂ ਨੂੰ ਨਿਪਟਾਇਆ ਜਾ ਸਕੇ। ਇਹਦੇ ਵਾਸਤੇ ਵੈਸੇ ਲੀਗਲ ਏਡ ਜਿਹੜੀ ਹੈ ਗਵਰਨਮੈਂਟ ਦੀ ਤਰਫੋਂ ਵੀ ਦਿੱਤੀ ਜਾਂਦੀ ਹੈ, ਲੇਕਿਨ ਜਿਹੜਾ ਸਾਡਾ ਪਟਿਆਲਾ ਪ੍ਰੋਗਰੈਸਿਵ ਫਰੰਟ ਹੈ, ਇਹ ਇਸ ਸਟੇਜ ਤੇ ਬਣਾਇਆ ਗਿਆ ਹੈ ਕਿ ਲੋਕਾਂ ਨੂੰ ਪ੍ਰੋਵਾਈਡ ਕਰ ਸਕੀਏ ਉਹਨਾਂ ਦੇ ਹੱਕ ਕੀ ਹੈ, ਉਹਨਾਂ ਦੀ ਡਿਊਟੀਆਂ ਕੀ ਹੈ, ਅਗਰ ਉਹ ਕਿਸੇ ਕੇਸ ਦੇ ਵਿੱਚ ਫਸੇ ਹੋਏ ਹੈ ਤਾਂ ਉਹ ਚੋਂ ਕਿਵੇਂ ਨਿਕਲਣਾ ਹੈ। ਤਾਂ ਗਵਰਨਮੈਂਟ ਦਾ ਵੀ ਹੈਗਾ, ਇਹ ਪ੍ਰੋਵੀਜ਼ਨ ਹੈਗੀ ਹੈ, ਲੇਕਿਨ ਅਸੀਂ ਆਪਣੀ ਤਰਫੋਂ ਪ੍ਰੋਗਰੈਸਿਵ ਫਰੰਟ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਆਕਾਸ਼ ਬਾਕਸਰ ਜੀ, ਉਹਨਾਂ ਦੀ ਹੀ ਇਹ ਡਿਊਟੀ ਹੈ ਇਸ ਟਾਈਮ, ਉਹ ਡਿਊਟੀ ਨਿਭਾ ਵੀ ਰਹੇ ਹੈ। ਉਹਨਾਂ ਨੇ ਹੀ ਇਹ ਕੰਮ ਕੈਂਪ ਜਿਹੜਾ ਅੱਜ ਦਾ ਲਾਇਆ ਹੈ, ਇਹ ਆਰਗੇਨਾਈਜ਼ ਕੀਤਾ ਹੈ। ਔਰ ਮੇਰੇ ਖਿਆਲ ਹੈ ਵੀ ਅੱਗੇ ਤੋਂ, ਕਿਉਂਕਿ ਇਹ ਇੱਕ ਨਵਾਂ ਫਰੰਟ ਹੈ, ਇੱਕ ਨਵਾਂ ਪਲੇਟਫਾਰਮ ਹੈ, ਇਹਨੂੰ ਅਸੀਂ ਅੱਗੇ ਵਧਾਉਣ ਵਾਸਤੇ ਆਕਾਸ਼ ਬਾਕਸਰ ਨੂੰ ਇਸ ਕਰਕੇ ਅਸੀਂ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ ਕਿ ਇਹ ਇੱਕ ਸੋਸ਼ਲ ਵਰਕਰ ਤਾਂ ਹੈ ਹੀ ਹੈ, ਪੋਲੀਟੀਕਲ ਵਰਕਰ ਵੀ ਹੈ, ਲੇਕਿਨ ਮੈਂ ਦੇਖਿਆ ਕਿ ਇਹਨਾਂ ਦੇ ਵਿੱਚ ਇੱਕ ਜਜ਼ਬਾ ਹੈ ਸੋਸ਼ਲ ਵਰਕ ਕਰਨ ਦਾ ਔਰ ਹਰ ਫੀਲਡ ਦੇ ਵਿੱਚ ਹੈ। ਤਾਂ ਇਸ ਕਰਕੇ ਸਾਨੂੰ ਇਸ ਫਰੰਟ ਦੀ ਪੂਰੀ ਆਸ ਰੱਖਾਂਗੇ ਇਸ ਫਰੰਟ ਤੇ ਕਿ ਇਸ ਤਰ੍ਹਾਂ ਦੇ ਲੀਗਲ ਕੈਂਪ ਜਿਹੜੇ ਲਗਾਏ ਜਾਣ ਔਰ ਲੋਕਾਂ ਨੂੰ ਉਹਨਾਂ ਦੇ ਹੱਕ ਔਰ ਲੋਕਾਂ ਨੂੰ ਉਹਨਾਂ ਦੀ ਡਿਊਟੀਆਂ ਦੇ ਬਾਰੇ ਜਾਣੂ ਕਰਾਇਆ ਜਾਵੇ। ਅਵੇਅਰਨੈਸ ਹੈ ਹੀ ਬਹੁਤ ਜ਼ਰੂਰੀ। ਤਾਂ ਮੈਂ ਐਸੀ ਆਸ ਜਿਹੜੀ ਹੈ ਆਕਾਸ਼ ਬਾਕਸਰ ਤੋਂ ਰੱਖਦਾ।
ਇਹ ਜਿਹੜਾ ਅੱਜ ਕੈਂਪ ਹੈ ਸਾਡਾ ਪਟਿਆਲਾ ਪ੍ਰੋਗਰੈਸਿਵ ਫਰੰਟ ਵੱਲੋਂ ਕੈਂਪ ਲਗਾਇਆ ਹੈ। ਸਾਡੇ ਜਿਹੜੇ ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਸਰਪ੍ਰਸਤ ਹੈ ਸੀਨੀਅਰ ਐਡਵੋਕੇਟ ਸਤੀਸ਼ ਕਰਕਰਾ ਜੀ, ਇਹ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਕੈਂਪ ਲੱਗਿਆ। ਉਹਨਾਂ ਦੀ ਟੀਮ ਵੱਲੋਂ ਉਰੇ ਬੈਠੇ ਨੇ, ਸਾਰੀ ਉਹਨਾਂ ਦੀ ਟੀਮ ਬੈਠੀ ਹੈ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਨੂੰ। ਇਹ ਜਿਹੜਾ ਕਾਨੂੰਨੀ ਸਹਾਇਤਾ ਸਲਾਹ ਕੈਂਪ ਹੈ ਵੀ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ ਕੋਰਟ ਦੇ ਕੰਮਾਂ ਦੇ ਵਿੱਚ, ਤਾਂ ਆ ਕੇ ਉਹ ਸਲਾਹ ਲੈ ਸਕਦਾ ਉਰੇ। ਤੇ ਜਿਹੜੇ ਆਮ ਲੋਕਾਂ ਦੇ ਜਿਹੜੇ ਹੱਕ ਹੈ, ਆਪਣੇ ਕਾਨੂੰਨੀ ਹੱਕ, ਜਿਨ੍ਹਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਇਹ ਉਹਨਾਂ ਦੇ ਜਿਹੜੇ ਹੱਕ ਹੈ ਉਹਨਾਂ ਬਾਰੇ ਜਾਣਕਾਰੀ ਦੇਣ ਦੇ ਲਈ ਕੈਂਪ ਵਿਸ਼ੇਸ਼ ਤੌਰ ਤੇ ਲੱਗਿਆ ਹੈ, ਜਿਹਦੇ ਵਿੱਚ ਬਹੁਤ ਹੀ ਵਧੀਆ ਸ਼ਹਿਰ ਵਾਸੀਆਂ ਵੱਲੋਂ ਸਹਿਯੋਗ ਮਿਲ ਰਿਹਾ ਹੈ। ਵੱਖ-ਵੱਖ ਇਲਾਕਿਆਂ ਤੋਂ ਬੜੀ ਦੂਰੋਂ ਦੂਰੋਂ ਲੋਕ ਉਰੇ ਪਹੁੰਚ ਰਹੇ ਨੇ। ਕਰਕਰਾ ਸਾਹਿਬ ਤੇ ਉਹਨਾਂ ਦੀ ਟੀਮ ਜਿਹੜੀ ਬੈਠੀ ਹੈ, ਬਹੁਤ ਹੀ ਵਧੀਆ ਗਾਈਡ ਕਰ ਰਹੇ ਬੰਦਿਆਂ ਨੂੰ, ਤੇ ਲੋਕ ਜਿਹੜੇ ਜਾ ਰਹੇ ਹੈ ਉਹ ਮਤਲਬ ਕਿ ਬਹੁਤ ਹੀ ਖੁਸ਼ ਹੋ ਕੇ ਜਾ ਰਹੇ ਨੇ ਵੀ ਬਹੁਤ ਹੀ ਵਧੀਆ ਸਲਾਹ ਦਿੱਤੀ ਜਾ ਰਹੀ ਹੈ ਉਰੇ। ਤੇ ਜਿਹੜਾ ਸਾਡਾ ਅਗਲਾ ਪੜਾਅ ਹੈ, ਅਸੀਂ ਇਸ ਤੋਂ ਬਾਅਦ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ, ਸ਼ਹਿਰ ਦੇ ਵਾਰਡਾਂ ਦੇ ਵਿੱਚ ਕਰਕਰਾ ਸਾਹਿਬ ਦੀ ਟੀਮ, ਕਰਕਰਾ ਸਾਹਿਬ ਆਪ, ਅਸੀਂ ਵਾਰਡਾਂ ਦੇ ਵਿੱਚ ਇਸ ਤੋਂ ਬਾਅਦ ਜਿਹੜੇ ਇਹ ਕਾਨੂੰਨੀ ਸਹਾਇਤਾ ਕੈਂਪ ਹੈ, ਲੋਕਾਂ ਨੂੰ ਜਾਗਰੂਕ ਕਰਨ ਦੇ ਕੈਂਪ, ਇਹ ਅਸੀਂ ਸ਼ਹਿਰ ਦੇ ਵਿੱਚ ਵਾਰਡ ਵਾਈਜ਼ ਸ਼ੁਰੂ ਕਰਨ ਜਾ ਰਹੇ ਹਾਂ ਮੁਹੱਲਿਆਂ ਦੇ ਵਿੱਚ। ਸਾਡੀ ਜਿਵੇਂ ਟੀਮ ਹੈ, ਸਾਡੇ ਜਿਹੜੇ ਮੈਂਬਰ ਹੈ, ਅਸੀਂ ਪਿੱਛੇ ਹੀ ਤੁਹਾਡੇ ਸਾਹਮਣੇ ਇੱਕ ਸੌ ਇੱਕ ਮੈਂਬਰੀ ਟੀਮ ਅਨਾਉਂਸ ਕੀਤੀ ਸੀ। ਉਸ ਤੋਂ ਬਾਅਦ ਅਸੀਂ ਹੋਰ ਆਪਣੀ ਟੀਮ ਜਿਹੜੀ ਸਾਡੀ, ਉਹਦੇ 'ਚ ਬੜਾ ਵਾਧਾ ਹੋਇਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਹਫਤੇ ਅਸੀਂ ਆਪਣੀ ਹੋਰ ਜਿਹੜੀ ਵੀ ਟੀਮ ਦੇ ਵਿੱਚ ਵਾਧਾ ਕਰਾਂਗੇ। ਜਿਹੜੇ ਸਾਡੇ ਉਹ ਮੈਂਬਰ ਨੇ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਬੈਠੇ ਨੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਾ ਕੇ ਕੈਂਪ ਲਾਵਾਂਗੇ, ਤਾਂ ਜੋ ਜਿਹੜੇ ਲੋਕਾਂ ਦੇ ਵਿੱਚ ਅਵੇਅਰਨੈਸ, ਕਾਨੂੰਨੀ ਸਲਾਹ ਦੇ ਬਾਰੇ, ਕੋਰਟ ਕਚਹਿਰੀ ਦੇ ਕੰਮਾਂ ਦੇ ਬਾਰੇ ਅਵੇਅਰਨੈਸ ਆ ਸਕੇ। ਠੀਕ ਹੈ।
ਠੀਕ ਹੈ, thank.
Sir, ਮੈਂ ਸੋਸ਼ਲ ਵਰਕਰ ਹੈਗੀ ਹਾਂ ਅਤੇ ਮੈਂ ਚਾਹੁੰਦੀ ਹਾਂ ਵੀ ਮੇਰੇ ਨਾਲ ਜਿੰਨੀ ਵੀ ਲੇਡੀਜ਼ਾਂ ਅਟੈਚ ਵਗੈਰਾ ਹੈਗੇ ਆ, ਉਹਨਾਂ ਨੂੰ ਥੋੜ੍ਹੀ ਨੌਲੇਜ ਮਿਲੇ ਵੀ ਅਸੀਂ ਕੋਈ ਵੀ ਕੰਮ ਕਾਨੂੰਨੀ ਤੌਰ 'ਤੇ ਚੱਕ ਤਾਂ ਲੈਂਦੇ ਹਾਂ, ਪਰ ਸਾਨੂੰ ਉਸ ਚੀਜ਼ ਨੂੰ ਖਤਮ ਕਰਨ ਦਾ ਕੋਈ ਪਤਾ ਨਹੀਂ ਹੁੰਦਾ। ਜਿਵੇਂ ਕਿ ਮੈਂ ਖੁਦ ਵੀ ਲਗਾ ਲਓ ਵੀ ਮੈਨੂੰ ਕਈ ਚੀਜ਼ਾਂ ਦੀ ਖੁਦ ਵੀ ਨੌਲੇਜ ਨਹੀਂ ਸੀ, ਜੋ ਕਿ ਮੈਂ ਆਕਾਸ਼ ਬਾਕਸਰ ਜੀ ਨੇ ਸਾਨੂੰ ਇਨਵਾਈਟ ਕੀਤਾ ਇੱਥੇ ਅਤੇ ਆਪਣੇ ਸਤੀਸ਼ ਸਰ ਆਏ ਹੋਏ ਨੇ ਉਰੇ ਐਡਵੋਕੇਟ ਜੀ, ਅਤੇ ਇਹਨਾਂ ਤੋਂ ਹੁਣ ਮੈਂ ਥੋੜ੍ਹੀ ਜਿਹੀ ਨੌਲੇਜ ਲਿੱਤੀ ਹੈ ਵੀ ਸਰ, ਸਾਡੇ ਕਿੰਨੇ ਵੀ ਐਸੇ ਕੇਸਿਸ ਨੇ ਪੈਂਡਿੰਗ ਨੇ ਅਤੇ ਮੈਨੂੰ ਉਹਨਾਂ ਦੀ ਨੌਲੇਜ ਦਿਓ ਥੋੜ੍ਹੀ ਜਿਹੀ ਮੈਨੂੰ ਉਹਨਾਂ ਬਾਰੇ, ਵੀ ਮੈਨੂੰ ਕੁਛ ਨਹੀਂ ਪਤਾ ਉਹਨਾਂ ਬਾਰੇ। ਹਾਲਾਂਕਿ ਮੈਂ ਖੁਦ ਸੋਸ਼ਲ ਵਰਕ ਕਰਦੀ ਹਾਂ, ਪਰ ਸਰ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਗਾਈਡ ਕੀਤਾ, ਸਾਨੂੰ ਸਮਝਾਇਆ। ਇਸ ਕੈਂਪ 'ਚ ਆ ਕੇ ਬਸ ਮੈਨੂੰ ਬਹੁਤ ਰਾਹਤ ਮਿਲੀ ਹੈ, ਮੇਰਾ ਮਾਇੰਡ ਫਰੈਸ਼ ਹੋਇਆ ਥੋੜ੍ਹਾ ਜਿਹਾ, ਜੋ ਕਿ ਡਬਲ ਮਾਈਂਡ ਹੋਇਆ ਪਿਆ ਸੀ। ਹੁਣ ਮੈਨੂੰ ਐਵੇਂ ਹੋ ਗਿਆ ਵੀ ਸਾਨੂੰ ਹੁਣ ਕਿਤੇ ਨਾ ਕਿਤੇ ਸਤੀਸ਼ ਜੀ ਸਾਨੂੰ ਰਾਹ ਪਾ ਦੇਣਗੇ।
ਕੀ ਮਾਮਲਾ ਸੀਗਾ ਜੀ?
ਸਾਡੇ ਸੀਗੇ ਦੋ ਤਿੰਨ ਮਾਮਲੇ ਸੀਗੇ ਜੀ ਸੋਸ਼ਲ ਵਰਕ 'ਚ ਜਿਵੇਂ ਆਉਂਦੇ ਨੇ, ਬਾਕੀ ਕੁਝ ਲੇਡੀਜ਼ਾਂ ਦੇ ਵੀ ਹੈਗੇ ਨੇ, ਕੁਝ ਕਲੇਮਾਂ ਦੇ ਵੀ ਹੈਗੇ ਨੇ, ਕੁਝ ਕੇਸਿਸ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਪੈਂਡਿੰਗ ਵੀ ਸੀਗੇ, ਜਿਨ੍ਹਾਂ ਬਾਰੇ ਮੈਨੂੰ ਨੌਲੇਜ ਨਹੀਂ ਸੀ।
ਕੀ ਥੋੜ੍ਹਾ ਜਿਹਾ ਦੱਸ ਦਿਓ। ਕਿਸ ਤਰ੍ਹਾਂ ਦੇ?
ਹੁਣ ਇਹਨਾਂ ਨੇ ਮੈਨੂੰ ਦੱਸਿਆ ਅਤੇ ਮੈਨੂੰ ਹੁਣ ਪਤਾ ਲੱਗਿਆ। ਮੈਂ ਚਾਹਾਂਗੀ ਵੀ ਮੇਰੇ ਵਾਂਗੂ ਹੋਰ ਵੀ ਮੇਰੀ ਭੈਣਾਂ, ਮੇਰੇ ਭਰਾ ਜੋ ਵੀ ਮੇਰੇ ਨਾਲ ਜੁੜੇ ਹੋਏ ਨੇ, ਜੋ ਮੇਰੇ ਤੋਂ ਸਲਾਹ ਲੈਂਦੇ ਨੇ, ਜੋ ਮੇਰੇ ਨਾਲ ਅਟੈਚਮੈਂਟ ਨੇ, ਵੀ ਉਹ ਆ ਕੇ ਇਹਨਾਂ ਤੋਂ ਹੋਰ ਵੀ ਸਲਾਹ ਲੈਣ। ਅਸੀਂ ਚਾਹਾਂਗੇ ਵੀ ਅਸੀਂ ਵੀ ਇੱਕ ਕੈਂਪ ਇਹਨਾਂ ਦਾ ਰਖਾਈਏ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਗਾਈਡ ਕੀਤਾ ਵੀ ਹੋਰ ਵੀ ਲੇਡੀਜ਼ਾਂ ਨੂੰ, ਜੈਂਟਸ ਨੂੰ, ਕਿਸੇ ਵੀ ਜਿਸ ਤਰ੍ਹਾਂ ਸਮਾਜ ਨੂੰ ਪੂਰੇ ਨੂੰ ਨੌਲੇਜ ਮਿਲਣੀ ਚਾਹੀਦੀ ਹੈ ਇਸ ਚੀਜ਼ ਦੀ।
ਹਾਂ, ਇੱਕ ਮਿੰਟ।
ਕੈਂਪ ਦੇ ਬਾਰੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਪਟਿਆਲਾ ਪ੍ਰੋਗਰੈਸਿਵ ਫਰੰਟ ਦਾ ਜਿਹੜਾ ਹੈਗਾ, ਉਹਨਾਂ ਦੇ ਪ੍ਰਧਾਨ ਆਕਾਸ਼ ਸ਼ਰਮਾ ਬਾਕਸਰ ਜੀ ਨੇ ਇਹ ਅਰੇਂਜ ਕੀਤਾ ਤੇ ਐਡਵੋਕੇਟ ਸਤੀਸ਼ ਕਰਕਰਾ ਜੀ ਦੀ ਸਰਪ੍ਰਸਤੀ ਉਹਨਾਂ ਨੂੰ ਹਾਸਲ ਹੈ ਤੇ ਐਡਵੋਕੇਟ ਕਰਕਰਾ ਜੀ ਦੀ ਟੀਮ ਦੇ ਮੈਂਬਰ ਉਹ ਵੀ ਇਹਨਾਂ ਦੇ ਨਾਲ ਹਾਜ਼ਰ ਹਨ, ਜਿਨ੍ਹਾਂ ਦੇ ਵਿੱਚੋਂ ਐਡਵੋਕੇਟ ਐਨੀ ਵਰਮਾ ਜੀ, ਜਸਵੀਰ ਸਿੰਘ ਜੀ ਤੇ ਹੋਰ ਵੀ ਕਈ ਆਏ ਨੇ। ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਮੈਂ ਇਸ ਵਿੱਚ ਇਹ ਵੀ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਸਾਡੇ ਐਡਵੋਕੇਟਸ ਦੀ ਟੀਮ ਲੋਕਾਂ ਨੂੰ ਲੀਗਲ ਐਡਵਾਈਸ ਦੇਵੇਗੀ, ਉਹ ਫ੍ਰੀ ਆਫ ਕਾਸਟ ਹੋਵੇਗੀ, ਤਾਂ ਕਿ ਕਿਸੇ ਦੇ ਮਨ ਦੇ ਵਿੱਚ ਇਹ ਕਨਫਿਊਜ਼ਨ ਨਾ ਲੈ ਹੋਵੇ ਕਿ ਸ਼ਾਇਦ ਸਾਡੇ ਤੋਂ ਬਾਅਦ 'ਚ ਕੋਈ ਪੈਸੇ ਦੀ ਮੰਗ ਕਰਨ, ਤੇ ਐਸਾ ਕੋਈ ਗੱਲ ਨਹੀਂ ਹੈ, ਕਿਉਂਕਿ ਕਰਕਰਾ ਸਾਹਿਬ ਤੇ ਆਪਣਾ ਆਕਾਸ਼ ਬਾਕਸਰ ਜੀ ਪਹਿਲਾਂ ਹੀ ਬਹੁਤ ਸਾਰੇ ਸੋਸ਼ਲ ਵਰਕ ਦੇ ਕੰਮਾਂ ਦੇ ਵਿੱਚ ਇਹ ਇਨਵੋਲਵ ਹਨ, ਵੱਧ ਤੋਂ ਵੱਧ ਲੋਕਾਂ ਦੀ ਇਹ ਸੇਵਾ ਕਰਦੇ ਹਨ ਤੇ ਪ੍ਰੋਗਰੈਸ ਆਪਣਾ ਜਿਹੜਾ ਫਰੰਟ ਹੈਗਾ ਸਾਡਾ ਪ੍ਰੋਗਰੈਸਿਵ, ਉਹਦੇ ਵਿੱਚ ਵੀ ਹੋਰ ਬਹੁਤ ਕੰਮ ਨੇ, ਬੂਟੇ ਵਗੈਰਾ ਲਾਉਣਾ, ਉਹ ਕਈ ਨੇ, ਉਹ ਆਕਾਸ਼ ਜੀ ਉਹਦੇ ਵਿੱਚ ਬਹੁਤ ਸਰਗਰਮ ਨੇ। ਤੇ ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਐਡਵੋਕੇਟ ਸਤੀਸ਼ ਵਰਮਾ ਜੀ ਦੀ ਅਗਵਾਈ ਵਿੱਚ ਜਿੰਨੇ ਵੀ ਐਡਵੋਕੇਟ ਸਾਹਿਬਾਨ ਅੱਜ ਇੱਥੇ ਆਏ ਨੇ, ਸਾਰੇ ਇਮਾਨਦਾਰ ਤੇ ਅੱਛੇ ਵਕੀਲ ਨੇ, ਅੱਛੀ ਨੌਲੇਜ ਰੱਖਦੇ ਨੇ, ਲੋਕਾਂ ਵਿੱਚ ਬਹੁਤ ਇਹਨਾਂ ਦਾ ਪ੍ਰਭਾਵ ਹੈ। ਇਹ ਇਹਨਾਂ ਦੀ ਕੋਈ ਕਮਾਈ ਦਾ ਸਾਧਨ ਨਹੀਂ ਹੈ, ਇਹ ਸੋਸ਼ਲ ਵਰਕ ਕਰਨਾ ਇਹਨਾਂ ਨੇ, ਕਰ ਵੀ ਰਹੇ ਨੇ। ਸੋ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਵੱਧ ਤੋਂ ਵੱਧ ਆਪਣੇ ਆਂਢੀਆਂ ਗੁਆਂਢੀਆਂ, ਰਿਸ਼ਤੇਦਾਰਾਂ ਨੂੰ ਵੀ, ਅਗਰ ਉਹਨਾਂ ਨੂੰ ਕੋਈ ਲੀਗਲ ਪ੍ਰੋਬਲਮ ਚੱਲ ਰਹੀ ਹੈ ਕਿ ਕਿਸੇ ਕਿਸਮ ਦੀ ਕੇਸ ਚੱਲਦਾ ਜਾਂ ਪਾਉਣਾ ਬਣਦਾ, ਉਹਨਾਂ ਨੂੰ ਕੋਈ ਰਾਏ ਦੇਣ ਵਾਸਤੇ ਇਹਨਾਂ ਦੇ ਕੋਲ ਭੇਜਣ, ਤਾਂ ਕਿ ਉਹ ਆਪਣਾ ਸਹੀ ਐਡਵਾਈਸ ਲੈ ਕੇ ਇੱਥੋਂ ਜਾਣ ਤੇ ਪ੍ਰਾਈਵੇਟ ਲੋਕਾਂ ਦੇ ਜਿਹੜੇ ਆ ਚੁੰਗਲ ਵਿੱਚ ਨਾ ਫਸਣ। Thank you.
ਕਿਆ ਨਾਮ ਹੈ ਤੁਹਾਡਾ ਜੀ?
ਹੈਰੀ ਵਰਮਾ ਐਡਵੋਕੇਟ।
ਤੇ ਆਪਣਾ।
ਮੈਂ ਸ਼੍ਰੀ ਸਤੀਸ਼ ਕਰਕਰਾ ਜੀ ਦੇ ਨਾਲ ਕੰਮ ਕਰ ਰਹੀ ਹਾਂ ਕਾਫੀ ਸਾਲਾਂ ਤੋਂ, ਤੇ ਜਿਹੜਾ ਅੱਜ ਇਹ ਕੈਂਪ ਲਗਾਇਆ ਗਿਆ ਹੈ, ਇਹ ਅ, ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸ਼੍ਰੀ ਆਕਾਸ਼ ਸ਼ਰਮਾ ਬਾਕਸਰ ਜੀ, ਉਹਨਾਂ ਦੇ ਦੁਆਰਾ ਲਗਾਇਆ ਗਿਆ ਹੈ। ਇਸ ਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਨੇ ਵੀ ਲੋਕਾਂ ਦੀ ਡਿਊਟੀਆਂ ਕੀ ਨੇ ਤੇ ਕਿਵੇਂ ਕਿਸੇ ਲਾਅ ਨੂੰ ਉਹ ਆਪਣੇ ਯੂਜ਼ ਕਰ ਸਕਦੇ ਨੇ, ਪ੍ਰੋਵੀਜ਼ਨਸ ਕੀ ਨੇ, ਉਹ ਸ਼੍ਰੀ ਸਤੀਸ਼ ਕਰਕਰਾ ਐਡਵੋਕੇਟ ਜੀ, ਸੀਨੀਅਰ ਐਡਵੋਕੇਟ ਪਟਿਆਲਾ ਦੇ, ਉਹਨਾਂ ਦੁਆਰਾ ਦੱਸਿਆ ਜਾਏਗਾ ਤੇ ਲੋਕਾਂ ਨੂੰ ਇੱਥੇ ਇਕੱਠਾ ਕਰਕੇ ਉਹਨਾਂ ਦੀ ਡਿਊਟੀਆਂ ਤੇ ਲਾਜ਼ ਬਾਰੇ ਦੱਸਿਆ ਜਾਂਦਾ ਹੈ ਇਸ ਤਰ੍ਹਾਂ।